ਹੈਲੋ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਆ? ਉਮੀਦ ਕਰਦੇ ਆ ਸਾਰੇ ਠੀਕ ਠਾਕ ਆ। ਤੇ ਅੱਜ ਅਸੀਂ ਲੈ ਕੇ ਆ ਗਏ ਆ ਇੱਕ ਹੋਰ ਬਲੌਗ। ਬਲੌਗ ਬੜਾ ਚਿਰ ਬਾਅਦ ਆਇਆ ਤੇ ਅਸੀਂ ਅੱਜ ਕਾਫੀ ਟਾਈਮ ਹੋ ਗਏ ਆ। ਜਿੱਦਾਂ ਕਿ ਤੁਸੀਂ ਮੇਰੇ ਪਿਛਲੇ ਬਲੌਗ 'ਚ ਦੇਖਿਆ ਸੀਗਾ ਕਿ ਮੇਰਾ ਐਕਸੀਡੈਂਟ ਹੋ ਗਿਆ ਸੀ ਤੇ ਉਹ ਇਸ ਕਰਕੇ ਕਿਸੇ ਪਾਸੇ ਬਲੌਗ ਬਣਾਉਣ ਨਹੀਂ ਜਾ ਹੋਇਆ। ਤੇ ਹੁਣ ਇਸ ਵੇਲੇ ਪਲਾਨ ਬਣਿਆ ਆ ਪੀਰ ਨਿਗਾਹੇ ਦਾ। ਤੇ ਗਰਮੀ ਬਹੁਤ ਆ ਤੇ ਗਰਮੀ ਕਰਕੇ ਇਸ ਕਰਕੇ ਕਹਿੰਦੇ ਸੀਗੇ ਚਲੋ ਨਾਲੇ ਇੱਕ ਉਦੋਂ ਸੁੱਖਿਆ ਸੀਗਾ ਵੀ ਚਲੋ ਬਾਬਾ ਜੀ ਠੀਕ ਹੋ ਜਾਈਏ ਤੇ ਤੇਰੇ ਦਰਬਾਰ ਤੇ ਮੱਥਾ ਟੇਕਣ ਆਵਾਂਗੇ। ਇਸ ਕਰਕੇ ਹੁਣ ਚੱਲੇ ਆ ਪੀਰ ਨਿਗਾਹੇ। ਤੇ ਪੀਰ ਨਿਗਾਹੇ ਬਾਕੀ ਤੁਹਾਨੂੰ ਦਿਖਾਲਦੇ ਆ ਰਸਤੇ ਦੇ ਵਿੱਚ। ਤੇ ਹੁਣ ਫਿਲਹਾਲ ਦੀ ਘੜੀ ਤਾਂ ਮੈਂ ਲਾਇਆ ਗੱਡੀ ਲੈਣ।
But if I lay down and I play dead and I stay dead, maybe you'll get sick of being the monster out of my head, under my bed.
ਲਓ ਜੀ, ਸੰਗਤਾਂ ਚੱਲੀਆਂ ਤਾਂ ਪੀਰ ਨਿਗਾਹੇ ਆ ਤੇ ਪਰ ਗਰਮੀ ਨੇ ਬਸ ਕਰਾਈ ਹੋਆ। ਗਰਮੀ ਥੋੜੀ ਜ਼ਿਆਦਾ ਹੈ ਇਸ ਵਾਰ ਪੈਣ ਲੱਗੀ ਉਹ। ਤੇ ਕੋਮਲ ਹੈ ਉਹ ਪੁੱਤ, ਅੱਜ ਦੂਜਾ ਗਰਮੀ ਕਿੰਨੀ ਗਿਆ ਤੈਨੂੰ ਲੱਗਦੀ ਕਿ ਨਹੀਂ? ਗਰਮੀ ਬਹੁਤ ਆ ਨਾ। ਆ ਮੇਰਾ ਸੁਮਿਤ ਲੜੀ ਜਾਂਦਾ ਆ। ਇਹ ਕਹੀ ਹੋਇਆ ਟੌਫੀਆਂ ਬਦਲੇ ਕਾਹਤੇ ਲੜੀ ਜਾਂਦਾ ਆ ਓਏ? ਹੈ ਸੁਮਿਤ?
ਮੈਂ ਤਾਂ ਆਪਣੀ ਟੌਫੀ ਖਾਣਾ।
ਨਹੀਂ, ਫਿਰ ਤੈਨੂੰ ਦੀਦੀ ਨੇ ਲੇਜ ਦਿੱਤੇ ਨਹੀਂ?
ਨਹੀਂ।
ਕਾਹਤੇ?
ਖਾਲੀ ਖਾਲੀ ਕਰਕੇ ਖਾ ਖਾਤੇ।
ਖਾ ਕੀ?
ਇਹ ਕੋਲ ਇੰਨੇ ਪਏ ਆ।
ਆ ਦੇਖ ਲੈ, ਹੈ ਖਾਲੀ ਕਰਕੇ ਮੇਰੇ ਪੁੱਤ ਨੂੰ ਲਿਫਾਫਾ ਫੜਾ ਦਿੱਤਾ ਆ।
ਇੱਕ ਹੋਰ ਆ, ਇੱਕ।
ਹਾਂ, ਦੋ ਆ।
ਹਾਂਜੀ।
ਦੇਖ ਲੈ ਏਦਾਂ ਕਰਦੀ ਆ।
ਮੈਨੂੰ ਵੀ।
ਦੇਖ ਲੈ ਏਦਾਂ ਕਰਦੀ ਹੈ।
ਦੇ ਮੈਨੂੰ।
ਨਹੀਂ, ਇਹਨੂੰ ਪੁੱਛ ਵੀ ਤੂੰ ਕਦੇ ਸਾਰੇ ਖਾਲੀ ਕਰਕੇ ਦੇ। ਉਹ ਕੋਮਲ ਪੁੱਤ, ਸਾਰੇ ਉਹਨੂੰ ਫੜਾਤੇ ਖਾਲੀ ਕਰਕੇ। ਹੈ ਸ਼ੈਤਾਨੇ।
ਇਹ ਸ਼ਾਨੇ।
ਸ਼ਾਨੇ।
ਕੋਮਲ, ਮੱਲਾ ਦਾ ਬੀਬੀ ਵੀ ਸ਼ੈਤਾਨ ਹੈ ਨਾ, ਜਿਹੜਾ ਇਹ ਤੈਨੂੰ ਜਾਣ ਕੇ ਖਾਲੀ ਲਿਫਾਫੇ ਫੜਾਉਂਦੀ ਹੈ ਨਾ। ਸੁਮਿਤ?
ਭਰਿਆ ਦਿੱਤਾ, ਭਰਿਆ।
ਭਰਿਆ ਦਿੱਤਾ ਸੀਗਾ, ਆਪ ਖਾ ਕੇ ਬਾਅਦ ਚ ਸ਼ਿਕਾਇਤਾਂ ਲਾਉਂਦਾ ਆ।
ਦੇਖ ਲਾ।
ਭਰਿਆ ਦਿੱਤਾ ਸੀ ਇਹਨੂੰ।
ਆਹ ਹੁਣ ਭਰਿਆ ਦਿੱਤਾ।
ਸੁਮਿਤ, ਓ ਸੁਮਿਤ, ਜਿਹੜੇ ਤੇਰੇ
ਪਹਿਲਾਂ ਖਾ ਗਿਆ, ਬਾਅਦ ਚ ਕਹਿੰਦਾ ਮੈਂ ਖਾਲੀ ਦੇ ਦਿੱਤਾ ਮੈਨੂੰ।
ਜਿਹੜੇ ਤੂੰ ਬ੍ਰੈਡ ਲਏ ਵਾ, ਉਹੀ ਇਹਨੂੰ ਦੇ ਦੇ। ਤੂੰ ਕਹ ਮੌਂਕੀਆਂ ਨੂੰ ਵੀ ਦੇਣੇ ਹੀ ਆ, ਤੂੰ ਕਹ ਤੈਨੂੰ ਦੇ ਦਿੰਦੇ ਆ।
ਨਹੀਂ, ਇਹਨਾਂ ਦੀਦੀ ਨਾਲ ਵੀਡੀਓ ਬਣਾਉਣੀ।
ਕਾਹਤੇ?
ਲੈ ਫੜ।
ਦੀਦੀ ਨਾਲ ਕਾਹਤੇ ਨਹੀਂ ਵੀਡੀਓ ਬਣਾਉਣੀ, ਮੈਨੂੰ ਦੱਸ।
ਚੱਲ ਤੂੰ ਆਪਣੀ ਬਣਾ ਲੈ।
ਮੇਰੇ ਕੋਲ ਦੇਖਣਾ।
ਤੇ ਸੰਗਤ ਜੀ, ਨਜ਼ਾਰਾ ਤਾਂ ਚਲੋ ਠੀਕ ਆ, ਵਧੀਆ ਗੱਲ ਆ, ਪਰ ਫਿਰ ਵੀ ਕਾਫੀ ਟਾਈਮ ਹੋ ਗਿਆ ਆ, ਸਾਉਣ ਦੇ ਚਾਲੇ ਹੋ ਗਏ। ਅੱਗੇ ਅਸੀਂ ਜਾਈਦਾ ਸੀਗਾ ਬਾਬੇ ਦੇ, ਤਾਂ ਚਲੋ ਐਤਕੀ ਬਾਬੇ ਤੇ ਤਾਂ ਭਾਗਾਂ 'ਚ ਚਲੋ ਨਹੀਂ ਹੈਗਾ, ਕਿਉਂਕਿ ਮੇਰੇ ਸੱਟ ਲੱਗੀ ਹੋਆ। ਤੇ ਹਲੇ ਪਰ ਫਿਲਹਾਲ ਠੀਕ ਆ, ਬਾਬਾ ਜੀ ਦੀ ਕਿਰਪਾ ਨਾਲ ਮਾੜਾ ਮੋਟਾ ਤੁਰਨ ਜੋਗਾ ਹੋ ਗਿਆ ਆ। ਤੇ ਜਦੋਂ ਪੂਰਾ ਠੀਕ ਹੋ ਜਾਵਾਂਗੇ, ਸ਼ਾਇਦ ਜਾ ਆਵਾਂਗੇ। ਤੇ ਇਸ ਕਰਕੇ ਹਲੇ ਪੀਰ ਨਿਗਾਹੇ ਦਾ ਹੀ ਸੀਗਾ ਪ੍ਰੋਗਰਾਮ। ਤੇ
There was once a day that I would pray for you. I'd go and
ਇੱਧਰ ਹਲੇ ਰੁਕੇ ਸੀਗੇ 2 ਮਿੰਟ ਤੇ ਇਹਨੇ ਮੁੰਡੇ ਨੇ ਦੇਖੋ ਇੱਧਰ ਅੱਖ ਦਿਖਾ ਲਾ ਆਪਣੀ, ਦਿਖਾ ਲਾ ਅੱਖ। ਆਹ ਦੇ ਸਾਰੀ ਅੱਖ ਸੁੱਜ ਗਈ। ਸੱਟਾਂ ਲਵਾਉਣੋਂ ਨਹੀਂ ਹਟਦੇ ਜਿੰਨਾ ਮਰਜ਼ੀ ਆ। ਤੇ ਇੱਕ ਆਹ ਦੀ ਆਉਂਦੀ ਤੁਰੀ ਆਉਂਦੀ ਮੈਡਮ ਹੈ ਸੁਮਿਤ, ਮੈਨੂੰ ਦੱਸ ਸੱਟ ਦੱਸ ਕਿੱਦਾਂ ਲੱਗੀ ਸੀਗੀ ਅੱਜ ਤੇਰੇ, ਕਿੱਦਾਂ ਸੱਟ ਲੱਗੀ ਆ? ਹੈ
ਗੱਡੀ ਦੇ ਮੈਂ ਡਿੱਗੇ ਹਨਾ,
ਹਾਂ, ਕਿੱਦਾਂ ਡਿੱਗਿਆ ਸੀਗਾ?
ਤੇ ਮੈਂ ਡਿੱਗੇ ਹਨਾ ਗੱਡੀ ਚ, ਜਿੱਦਾਂ ਪਾਪਾ ਡਿੱਗੇ ਸੀਗੇ, ਦੋਵੇਂ ਹੱਥ ਲੱਗੇ ਸੀਗੇ, ਉਦੋਂ ਮੈਂ ਉਹ ਕਿੰਨਾ ਸੋਜ ਹੋ ਗਿਆ।
ਹਾਂ ਹਾਂ, ਉੱਧਰ ਡਿੱਗੇ। ਚਲ ਆ ਜਾ ਥੱਲੇ ਉੱਤਰ ਜਾ। ਸੁੱਜ ਹੋ ਗਿਆ।
ਸੁਮਿਤ ਲਾ ਦੇ ਜਕਾਰਾ, ਆ ਦੇ ਤੇਰੀ ਵੀਡੀਓ ਬਣਦੀ ਆ ਦੇ।
ਜੈਕਾਰਾ ਲਾਲਾਂ ਵਾਲੇ ਪੀਰ ਦਾ, ਬੋਲ ਸੱਚੇ ਦਰਬਾਰ ਕੀ ਜੈ।
ਚੱਲ ਲਾ ਦੇ ਜਕਾਰਾ, ਆ ਤੇਰੀ ਵੀਡੀਓ।
ਚਲੋ
ਚੰਦੇ ਵਾਲੇ ਦਾ ਬੋਲ ਸੱਚੇ ਦਰਬਾਰ ਕੀ ਜੈ।
ਬੋਲ ਸੱਚੇ ਦਰਬਾਰ ਕੀ ਜੈ।
ਇੱਕ ਹੋਰ ਲਾ ਦੇ।
ਜੈਕਾਰਾ ਲਾਲਾਂ ਵਾਲੇ ਪੀਰ ਦਾ, ਦਰਬਾਰ ਕੀ ਜੈ।
ਔਰ ਸੱਚੇ ਦਰਬਾਰ ਕੀ ਜੈ। ਇੱਕ ਹੋਰ ਲਾ ਦੇ ਸੁਮਿਤ।
ਚੱਲ ਹੁਣ ਤੂੰ ਲਾ ਦੇ, ਤੂੰ ਲਾ।
ਕੀ ਜਕਾਰਾ?
ਚਲੋ ਲਾ ਜੈਕਾਰਾ ਪੀਰਾਂ ਦਾ,
ਕਿਆ ਜਕਾਰਾ? ਬਾਬੇ ਦਾ ਜਕਾਰਾ ਪੀਰਾਂ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਬੋਲ ਸੱਚੇ ਦਰਬਾਰ ਕੀ ਜੈ। ਸੁਮਿਤ ਆ ਰਹੇ ਪਿੱਛੇ ਪਹਾੜੀਆਂ। ਹਾਂ ਚਲੋ ਜੀ ਆ ਗਏ।
ਬਣਾ
ਮੋਢੇ ਹੱਥ ਰੱਖਿਆ ਹੁਣ ਅਸੀਂ ਪਹੁੰਚ ਗਏ ਪੀਰ ਨਿਗਾਹੇ ਤੇ।
ਲਓ ਜੀ, ਆ ਗਏ ਪੀਰ ਨਿਗਾਹੇ।
ਆ ਪਹਿਲਾ ਮੰਦਰ
ਤਲਾਲ
ਆਣ ਲੱਗੇ।
ਹੋ ਗਈ ਜਾਣਾ।
ਪੀਰ ਨਿਗਾਹੇ ਪਹੁੰਚ ਗਏ ਆ। ਕਮਲ ਜਕਾਰਾ ਲਾ ਲਓ ਫਿਰ, ਜਕਾਰਾ ਲਾ ਸੁਮਿਤ, ਜਕਾਰਾ ਲਾਓ।
ਜਕਾਰਾ ਜੈ ਪੀਰਾਂ ਦਾ।
ਬਹੁਤ ਸੱਚੇ ਦਰਬਾਰ ਕੀ ਜੈ।
ਨੂੰ ਵਧੀਆ ਲਾਇਆ ਵੇ। ਅੱਛਾ ਹੈਗਾ।
ਇਹ ਗਾਣਾ ਸੁਣਿਆ ਹੁੰਦਾ।
ਹਾਂ, ਗਾਣਾ ਨਹੀਂ ਕਹਿੰਦਾ ਭੇਟ ਕਹਿੰਦਾ।
ਆਣ ਲੱਗੇ ਅੰਤਰੀ।
ਲਓ ਜੀ, ਆ ਗਏ ਬਾਬਾ ਜੀ ਦੇ।
ਕਰਤੀ ਉਹਦੇ ਸਾਹਮਣੇ
ਇਹ ਆ ਬਾਬਾ ਜੀ ਦਾ ਮੇਨ ਗੇਟ ਦਾ।
ਅਗਰ ਅੰਦਰ ਹੀ ਲੈ ਜਾਂਦੇ ਗੱਡੀ।
ਮੇਨ ਗੇਟ ਆਹ।
ਜੈ ਬਾਬਾ ਜੀ। ਇੱਧਰ ਹੀ ਲੈ ਜਾਂਦੇ ਗੱਡੀ, ਜਾਣ ਦੇ ਦੇ ਇੱਧਰ।
ਹੋਰ ਲਓ ਜੀ, ਪੀਰ ਨਿਗਾਹੇ ਪਹੁੰਚ ਗਏ ਤੇ ਰਸ਼ ਤਾਂ ਚਲੋ ਸਾਨੂੰ ਪਤਾ ਹੀ ਸੀ ਇਹ ਨਹੀਂ ਹੋਊਗਾ।
ਤੇ ਸੰਗਤ ਜੀ ਦੇਖੋ, ਆ ਗਏ ਆ ਪੀਰ ਨਿਗਾਹੇ। ਤੇ ਪੀਰ ਨਿਗਾਹੇ ਵੈਸੇ ਤਾਂ ਚਲੋ ਸਾਨੂੰ ਪਤਾ ਹੀ ਸੀਗਾ ਅੱਜ ਕਿ ਜੇਠਾ ਵੀਰਵਾਰ ਹੈ, ਇਹਨੂੰ ਰਸ਼ ਹੁੰਦਾ, ਤੇ ਅੱਜ ਜੇਠਾ ਐਤਵਾਰ ਹੀ ਸੀਗਾ। ਤੇ ਆਪਾਂ ਬਸ ਮਨ ਵਿੱਚ ਸੀਗਾ ਵੀ ਅਸੀਂ ਪੀਰ ਨਿਗਾਹੇ ਮੱਥਾ ਟੇਕਣ ਆਉਣਾ, ਕਰੋ ਦਰਸ਼ਨ ਪੀਰ ਨਿਗਾਹੇ। ਤੇ ਬਾਕੀ ਰਸ਼ ਚਲੋ ਫਿਰ ਵੀ ਠੀਕ ਹੀ ਸੀਗਾ, ਪਰ ਦਰਸ਼ਨ ਬਹੁਤ ਵਧੀਆ ਹੋਏ। ਮੈਨੂੰ ਇੱਦਾਂ ਲੱਗਦਾ ਆ ਕਿ ਮੈਂ ਕਹਿੰਦਾ ਮੇਲੇ ਤੇ ਉਹ ਅਲੱਗ ਹੀ ਬੰਦਾ ਹੋਵੇ ਜੇ ਮੱਥਾ ਟੇਕਣ ਆਉਂਦਾ, ਕਿਉਂਕਿ ਆਪਾਂ ਨੂੰ ਹੁਣ ਘੁੰਮਣ ਫਿਰਨ ਦਾ ਸ਼ੌਂਕ ਚਲੋ ਨਹੀਂ ਰਿਹਾ, ਤੇ ਫੈਮਿਲੀ ਦੇ ਨਾਲ, ਬੱਚਿਆਂ ਦੇ ਨਾਲ ਇੱਦਾਂ ਦਰਸ਼ਨ ਬਹੁਤ ਵਧੀਆ ਹੋ ਜਾਂਦੇ ਆ। ਤੇ ਤਕਰੀਬਨ ਇੱਥੇ ਹੁਣ ਧੱਕਮ ਧੁੱਕਾ ਨਹੀਂ ਹੈਗਾ, ਤੇ ਗਰਮੀ ਤੇ ਚਲੋ ਜ਼ਰੂਰ ਆ, ਪਰ ਫਿਰ ਵੀ ਦਰਸ਼ਨ ਐਨ ਬੰਦਾ ਤਸੱਲੀ ਨਾਲ ਮੱਥਾ ਟੇਕ ਕੇ ਆਉਂਦਾ ਆ। ਤੇ ਬਹੁਤ ਸੋਹਣਾ ਇੱਥੇ ਸ਼ਾਂਤੀ ਮਿਲਦੀ ਹੈ ਚੌਂਕੀ ਭਰ ਕੇ ਦੇਖੋ। ਤੇ ਇਹ ਸੰਗਤ ਜੀ ਇੱਥੇ ਮੂਰਤੀਆਂ ਇੱਦਾਂ ਹੀ ਬਣਾਈਆਂ ਆ, ਤੇ ਜਿਹੜੇ ਪੀਰ ਨਿਗਾਹੇ ਜਾਂਦੇ ਰਹਿੰਦੇ ਆ ਉਹਨਾਂ ਨੂੰ ਚਲੋ ਮੇਰੇ ਬਲੌਗ ਦੇ ਵਿੱਚ ਦਰਸ਼ਨ ਤੁਹਾਨੂੰ ਇੱਕ ਵਾਰ ਫਿਰ ਕਰਾ ਦਿੰਦੇ ਆ। ਤੇ ਪਰ ਕਈ ਵੇਲੇ ਨਾ ਮੈਂ ਹਰੇਕ ਬਲੌਗ ਵਿੱਚ ਦੱਸਦਾ ਰਹਿੰਦਾ ਆ, ਪਰ ਕਈ ਵੀਰਾਂ ਨੂੰ ਮੈਨੂੰ ਇੱਕ ਵਾਰ ਕਮੈਂਟ ਆਇਆ ਸੀ, ਕਹਿੰਦੇ ਭਾਜੀ ਤੁਸੀਂ ਦੱਸਿਆ ਜ਼ਰੂਰ ਕਰੋ ਵੀ ਇਹ ਕਿਹੜੀ ਜਗ੍ਹਾ, ਕਿ ਕਈ ਵੇਲੇ ਨਵੇਂ ਬੰਦੇ ਵੀ ਜੁੜੇ ਹੁੰਦੇ ਆ। ਤੇ ਕਈ ਵੇਲੇ ਪਰ ਮੈਨੂੰ ਇੱਦਾਂ ਲੱਗਦਾ ਰਹਿੰਦਾ ਮੈਂ ਇੱਕੋ ਗੱਲ ਹਰੇਕ ਬਲੌਗ ਦੇ ਵਿੱਚ ਦੱਸਦਾ ਰਹਿੰਦਾ, ਪਰ ਫਿਰ ਵੀ ਇਹ ਮੇਰਾ ਦੱਸਣਾ ਫਰਜ਼ ਆ।
ਆਜਾ ਆਜਾ।
ਹਾਂਜੀ, ਤੇ ਆ ਗਏ ਆ ਫਿਰ ਮੁੜ ਕੇ ਘਰ, ਤੇ ਉਮੀਦ ਕਰਦੇ ਆ ਤੁਹਾਨੂੰ ਇਹ ਛੋਟਾ ਜਿਹਾ ਬਲੌਗ ਵਧੀਆ ਲੱਗਿਆ ਹੋਊਗਾ। ਤੇ ਅਸੀਂ ਮੌਸਮ ਤਾਂ ਦੇਖਿਆ ਸੀਗਾ ਕਿ ਸ਼ਾਇਦ ਪਹਾੜਾਂ ਦੇ ਵਿੱਚ ਮੌਸਮ ਥੋੜ੍ਹਾ ਜਿਹਾ ਵਧੀਆ ਹੋਊਗਾ, ਪਰ ਮੌਸਮ ਉੱਧਰ ਵੀ ਇੱਦਾਂ ਹੀ ਸੀ। ਗਰਮੀ ਇੱਧਰ ਗਰਮੀ ਨੇ ਬਹੁਤ ਬਸ ਕਰਾਈ ਹੋਆ। ਤੇ ਸੁਮਿਤ ਬਹੁਤ ਗਰਮੀ ਵੀ ਸੀ ਨਾ, ਕਿੰਨੀ ਗਰਮੀ ਸੀ ਉੱਥੇ ਮੈਨੂੰ ਦੱਸ ਦੇ ਇੱਕ ਵਾਰ।
ਕਿੰਨੀ ਗਰਮੀ ਆ।
ਮਜ਼ਾ ਆਇਆ ਥੋੜ੍ਹਾ ਜਿਹਾ ਕਿ ਨਹੀਂ? ਕਿਤੇ ਨਹੀਂ ਆਇਆ ਮਜ਼ਾ, ਸੁਮਿਤ ਨੂੰ ਮਜ਼ਾ ਨਹੀਂ ਆਇਆ। ਚਲੋ ਤਾਂ ਵੈਸੇ ਮੱਥਾ ਟੇਕ ਆਇਆ। ਕੋਮਲ ਤੂੰ ਆ ਗਲ 'ਚ ਕੀ ਪਾਇਆ
ਚੈਨ।
ਹੈ?
ਚੈਨ ਪਾਈ ਆਏ ਨੇ।
ਚੈਨ ਪਾਈ ਕਿਹੜੀ?
ਚਾਚੂ ਦੀ ਆਏ।
ਚਾਚੂ ਦੀ ਚੈਨ। ਅੱਛਾ, ਆ ਤੂੰ ਸੱਟ ਦਿਖਾ ਲਾ ਆਪਣੀ, ਕਿੱਥੇ ਲਵਾ ਗਏ ਆ? ਆ ਦੇ ਸਾਰਿਆਂ ਫਰੈਂਡ ਨੂੰ ਦੱਸ ਤੂੰ ਕਹ ਗਾਇਸ ਆਹ ਦੇਖੋ ਮੇਰੇ ਸੱਟ ਲੱਗ ਗਈ। ਕਿੱਥੇ ਲੱਗੀ ਦੱਸ? ਆਹ ਦੇ ਅੱਖ ਤੇ, ਅੱਖ ਤੇ। ਹੋਰ ਪੰਗੇ ਲਿਆ ਕਰ, ਇਹ ਸ਼ਰਾਰਤਾਂ ਕਰਦੇ ਜਾਂਦੇ ਆ ਤਾਂ ਹੀ ਇਹਨਾਂ ਦੇ ਫਿਰ ਸੱਟਾਂ ਲੱਗ ਰਹੀਆਂ ਆ। ਤੇ ਮਿਲਦੇ ਆ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਤੇ ਹੁਣ ਤਾਂ ਆ ਗਏ ਆ ਘਰ, ਤੇ ਉਮੀਦ ਕਰਦੇ ਆ ਤੁਸੀਂ ਪਹਿਲਾਂ ਵਾਲੇ ਬਲੌਗ ਵਾਂਗੂ ਇਸ ਨੂੰ ਵੀ ਪਿਆਰ ਦਿਓਗੇ। ਤੇ ਉਮੀਦ ਹੈ ਬਾਏ।